ਜਿਹਦੇ ਨਾਲ ਮੇਰਾ ਵਿਵਾਦ ਹੈ, ਉਹ ਆਹ ਮੁੰਡਾ ਆ
ਇਹ ਮੁੰਡਾ ਕੌਣ ਸੀ, ਇਹ ਜਿਹੜਾ ਉੱਥੇ
ਜਿਹਦੇ ਨਾਲ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ।
ਗਲਾਸ ਇਹਨੇ ਮਾਰਿਆ ਸੀ?
ਇਹਨੇ ਮਾਰਿਆ। ਜੇ ਇਹ ਸਿੱਧੇ ਇਹਦੇ ਧੌਣ ਚ ਕੀਲਾ ਚੰਗੀ ਤਰੀਕੇ ਗੱਡਿਆ ਹੋਇਆ, ਜੇ ਨਹੀਂ ਨਿਕਲ ਰਿਹਾ ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹੀ ਕਹੂੰਗੀ। ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ, ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ, ਉਸ ਮੁੰਡੇ ਦੀ ਮੇਰੇ ਤੋਂ ਫੋਟੋ ਹੈਗੀ ਆ, ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ, ਜਿੱਦਾਂ ਮੇਰੀ ਬਦਨਾਮੀ, ਮੈਂ ਐਡੀ ਮੇਰੀ ਬਦਨਾਮੀ ਹੋਈ ਹੈ ਇਸ ਚੀਜ਼ ਬਦਲੇ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋ ਗਈ। ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਵੀ ਮੁੰਡੇ ਵੀ ਮਾੜੇ ਨਹੀਂ ਹੁੰਦੇ ਤੇ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ। ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ।
ਬਦਸਲੂਕੀ ਕਰਨ ਵਾਲਾ ਨੌਜਵਾਨ ਇੱਕ ਵਾਰ ਮੁਆਫੀ ਮੰਗ ਲਵੇ ਤਾਂ ਮੈਂ ਮਾਫ ਕਰ ਦਵਾਂਗੀ, ਇਹ ਕਹਿਣਾ ਹੈ dancer ਸਿਮਰਨ ਸੰਧੂ ਦਾ। ਦਰਅਸਲ ਬੀਤੇ ਦਿਨੀ ਸਮਰਾਲਾ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਦੌਰਾਨ dancer ਸਿਮਰਨ ਸੰਧੂ ਦੇ ਨਾਲ ਕੁਝ ਨੌਜਵਾਨਾਂ ਨੇ ਬਦਸਲੂਕੀ ਕੀਤੀ ਸੀ। ਮਾਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਸੀ। ਮਾਮਲੇ ਨੇ ਤੂਲ ਫੜੀ ਤੇ ਪੁਲਿਸ ਤੱਕ ਪਹੁੰਚਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਨੌਜਵਾਨ ਦੀ ਗ੍ਰਿਫਤਾਰੀ ਕੀਤੀ ਹੈ। ਦੂਜੇ ਪਾਸੇ dancer ਸਿਮਰਨ ਸੰਧੂ ਅੱਜ ਮੀਡੀਆ ਦੇ ਮੁਖਾਤਬ ਹੋਈ, ਜਿੱਥੇ ਉਸ ਦਾ ਕਹਿਣਾ ਸੀ ਕਿ ਮਾਮਲਾ ਉਸ ਦੇ ਆਤਮ ਸਨਮਾਨ ਦਾ ਹੈ ਤੇ ਜੇਕਰ ਮੁਲਜ਼ਮ ਨੌਜਵਾਨ ਸਭ ਦੇ ਸਾਹਮਣੇ ਆ ਕੇ ਕੈਮਰਿਆਂ ਅੱਗੇ ਉਸ ਦੇ ਕੋਲੋਂ ਮੁਆਫੀ ਮੰਗ ਲਏਗਾ ਤਾਂ ਉਹ ਉਸ ਨੂੰ ਮਾਫ ਕਰ ਦੇਵੇਗੀ।
ਤੋਂ ਪਹਿਲਾਂ ਨਾ ਮੈਂ ਮੀਡੀਆ the he thank you ਕਰੂੰਗੀ, ਕਿਉਂਕਿ ਇਹ ਰੱਬ ਬਣ ਕੇ ਮੇਰੇ ਘਰੇ ਆਏ ਨੇ, ਠੀਕ ਹੈ ਨਾ? ਜੇ ਮੈਂ ਦਰਖਾਸਤ ਲਿਖਾ ਦਿੱਤੀ, ਕੀ ਪਤਾ ਕਦੋਂ ਤੱਕ ਮਾਮਲਾ ਕਿੱਥੇ ਪਹੁੰਚਦਾ, ਕਦੋਂ ਤੱਕ ਮੈਨੂੰ ਇਨਸਾਫ ਮਿਲਦਾ। ਮੈਨੂੰ ਅਸਲੀ ਇਨਸਾਫ ਜਿਹੜਾ ਆ ਮੀਡੀਆ ਨੇ ਹੀ ਦਿਲਵਾਇਆ ਹੈਗਾ ਆ, ਠੀਕ ਆ, ਜੋ ਸੱਚੀ ਜਿਹੜੀ ਗੱਲ ਹੈ, ਠੀਕ ਹੈ ਨਾ? ਮੈਂ ਉੱਥੇ ਦਰਖਾਸਤ ਲਗਾ ਕੇ ਆ ਗਈ ਸੀ। ਅੱਛਾ, ਪਹਿਲੀ ਗੱਲ ਜਿਹੜੀ ਲਾਡੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਕਦੋਂ ਥਾਣੇ ਚਲ ਗਈ ਕਦੋਂ ਨਹੀਂ। ਉਹਨੂੰ ਮੈਂ ਫੋਨ ਕਰਕੇ ਪੁੱਛਿਆ, ਮੈਂ ਕਿਹਾ ਭਾਜੀ ਉਹ ਕੀ ਕਹਿੰਦੇ ਆ, ਕੀ ਨਾਮ ਸੀ ਉਹਦਾ, ਦੂਜੇ ਦਾ ਨਾਮ ਕੀ ਸੀਗਾ, ਜਿਹਦਾ ਸ਼ੋਅ ਸੀ ਉਹਦਾ ਨਾਮ ਕੀ ਸੀ? ਬੈਣੀਪਾਲ ਦਾ ਸ਼ੋਅ ਸੀਗਾ। ਤੇ ਬੈਣੀਪਾਲ ਉਹ ਬੰਦੇ ਪਛਾਣਨ ਚ ਮਨਾ ਕਿਉਂ ਕਰ ਰਿਹਾ? ਮੇਰਾ ਸਿਰਫ ਉਹਨਾਂ ਨਾਲ ਲੜਾਈ ਨਹੀਂ ਸੀ, ਮੈਂ ਸਿਰਫ ਇਹ ਪੁੱਛਿਆ ਸੀ ਕਿ ਉਹ ਬੈਣੀਪਾਲ ਬੰਦੇ ਪਛਾਣਨ ਚ ਮਨਾ ਕਿਉਂ ਕਰ ਰਿਹਾ ਹੈ, ਬਸ ਇਹੀ ਕਿਹਾ ਸੀ। ਉਹ ਇਹ ਮੈਨੂੰ ਮੇਰੇ ਘਰੇ ਆ ਕੇ ਮੈਨੂੰ ਬੋਲਦੇ ਕਿ ਪੁੱਤ ਆਹ ਆਹ ਗੱਲ ਸੀ, ਇਸ ਕਰਕੇ ਮੇਰੀ ਮਜਬੂਰੀ ਸੀ, ਇਸ ਕਰਕੇ ਮੈਂ ਮਨਾ ਕਰ ਰਿਹਾ ਵਾਂ। ਉਹ ਨਹੀਂ, ਇਹ ਬੋਲਣ ਦੀ ਬਜਾਏ ਮੇਰੇ ਉਲਟ ਹੋ ਗਏ। ਜਿਹੜੀ ਸਿੱਧੀ ਗੱਲ, ਹੁਣ ਬਾਅਦ ਵਿੱਚ ਤੁਸੀਂ ਘਰੇ ਆ ਕੇ ਸਮਝੌਤੇ ਕਰਦੇ ਫਿਰਦੇ ਹੋ ਜਾਂ ਕੁਛ ਕਰਦੇ ਫਿਰਦੇ ਹੋ। ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ। ਜਿਹੜੇ ਬੰਦੇ ਉਹਨਾਂ ਨੇ ਮੇਰਾ ਬਾਇਕਾਟ ਕੀ ਕਰਨਾ ਆ, ਮੈਂ ਉਹਨਾਂ ਦਾ ਬਾਇਕਾਟ ਕਰਤਾ, ਉਹ ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ, ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ, ਠੀਕ ਹੈ, ਉਹੀ ਪ੍ਰਧਾਨ ਨੇ, ਉਹੀ ਸਭ ਕੁਝ ਨੇ, ਠੀਕ ਹੈ, ਜਿਹੜੇ ਮੇਰੇ ਨਾਲ ਖੜੇ ਨੇ। ਤੇ ਜਿਹੜੇ ਬੰਦੇ ਉਹ ਮੇਰੇ ਖਿਲਾਫ ਨੇ, ਤੇ ਉਹਨਾਂ ਨੇ ਮੇਰਾ ਉਹ ਦਿਨ ਕਿਹਾ ਨਾ ਲਾਡੀ ਗਿੱਲ ਨੂੰ, ਮੈਂ ਅੱਜ ਜਵਾਬ ਦਿੰਨੀ ਆ। ਉਹਨੇ ਇਹ ਗੱਲ ਕਹੀ ਆ ਕਿ ਅਸੀਂ ਸਿਮਰਨ ਦਾ ਉਹ ਬਾਇਕਾਟ ਕਰਨ ਵਾਲੇ ਹੁੰਦੇ ਕੌਣ ਆ? ਇਸ ਲਾਈਨ ਚੋਂ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ? ਠੀਕ ਹੈ ਨਾ?
ਸਿਮਰਨ, ਪਰਸਨਲ ਲਾਈਫ ਤੇ ਤੁਹਾਡੇ ਉਤਰ ਆਏ ਨੇ, ਕੁਝ ਵਿਆਹ ਦੀ ਗੱਲਾਂ ਇਦਾਂ ਦੀ ਚੱਲ ਪਈਆਂ ਨੇ, ਉਹ ਲੈ ਕੇ ਆ ਗਏ ਨੇ।
ਹਾਂਜੀ, ਉਹ ਤਾਂ ਬੇਸ਼ੱਕ ਮੇਰੀਆਂ ਪਰਸਨਲ, ਜੇ ਮੈਂ ਕਿਸੇ ਦੀ ਉਹਨਾਂ ਦੀਆਂ ਪਰਸਨਲ 'ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਨਹੀਂ। ਅਲੀਸ਼ਾ ਨੂੰ ਹੁਣ ਮੈਨੂੰ ਰਾਤ ਨੂੰ ਉਹ ਵੀਡੀਓ ਕਾਲ ਕਰਕੇ ਸੌਰੀ ਬੋਲ ਰਹੀ ਜਾਂ ਕੁਛ ਵੀ ਬੋਲੀ, ਰੋ ਰਹੀ ਆ ਮੇਰੇ ਅੱਗੇ। ਇਹ ਚੀਜ਼ਾਂ ਮੀਡੀਆ ਦੇ ਆ ਕੇ ਕਰੇ ਨਾ ਉਹ। ਪਹਿਲਾਂ ਤਾਂ ਮੈਨੂੰ ਬਦਨਾਮ ਕਰਤਾ, ਹੁਣ ਤੁਸੀਂ ਕਹਿ ਰਹੇ ਹੋ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼।
ਤੁਹਾਡੇ ਘਰੇ ਕੌਣ ਆਇਆ ਸੀ ਪ੍ਰਧਾਨ ਕੱਲ ਮਾਫੀ ਮੰਗਣ?
ਮੇਰੇ ਪ੍ਰਧਾਨ ਜੀ ਮਾਫੀ ਮੰਗਣ ਲਈ ਕੋਈ ਨਹੀਂ ਆਇਆ ਜੀ, ਆਪਦੀ ਆਕੜ 'ਚ ਹੀ ਆਏ ਸੀ ਉਦੋਂ ਵੀ ਮਾਫੀ ਮੂਫੀ ਮੰਗਣ।
ਅੱਛਾ, ਨਹੀਂ, ਰਾਤ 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 ਰਾਤ
ਰਾਤ, ਹਾਂ ਰਾਤ ਵੀ ਪਹਿਲੀ ਵਾਰ ਤਾਂ ਆਇਆ ਹੀ ਨਹੀਂ ਕੋਈ।
ਅੱਛਾ।
ਜਦੋਂ ਆਹ ਮਾਮਲਾ ਸਾਰਾ ਜੀ ਅੱਗ ਵਾਂਗੂ ਫੈਲਿਆ ਤੁਹਾਡੀ ਵਜ੍ਹਾ ਨਾਲ, ਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਕਮਿਸ਼ਨਰ ਤੱਕ ਮੇਰੀ ਜਿਹੜੀ ਕੀ ਕਹਿੰਦੇ ਆਵਾਜ਼ ਸੀ ਉਹ ਪਹੁੰਚੀ ਹੈ। ਉਹ ਤੁਹਾਡੀ ਮਿਹਰਬਾਨੀ ਨਾਲ ਪਹੁੰਚੀ ਹੈ ਜੀ, ਸਾਰਿਆਂ ਦੀ ਮਿਹਰਬਾਨੀ ਨਾਲ, ਮੀਡੀਆ ਦੀ ਮਿਹਰਬਾਨੀ ਨਾਲ, ਠੀਕ ਹੈ ਜੀ। ਦੂਸਰੀ ਗੱਲ, ਉਹ ਪ੍ਰਧਾਨ ਹੁਣ ਕਹਿੰਦੀ ਹੈ ਕਿ ਮੈਂ ਪ੍ਰਧਾਨਗੀ ਛੱਡ ਦਾਂਗੀ, ਇਹ ਕਰ ਦਾਂਗੀ। ਦੇਖੋ ਜੀ, ਪਹਿਲੀ ਗੱਲ ਇਹ ਹੈ ਕਿ ਪ੍ਰਧਾਨ ਤਾਂ ਉਹਨੂੰ ਬਣਾਇਆ ਨਹੀਂ। ਜੇ ਤੂੰ ਉਹਨੂੰ ਪ੍ਰਧਾਨ ਬਣਾਇਆ ਸੀ, ਤੈਨੂੰ ਕੁੜੀਆਂ ਦੀ ਪ੍ਰਧਾਨ ਬਣਾਇਆ ਸੀ, ਤੈਨੂੰ ਆਰਗੇਨਾਈਜ਼ਰਾਂ ਦੀ ਪ੍ਰਧਾਨ ਬਣਾਇਆ ਸੀ ਕਿ ਤੂੰ ਉਹਨਾਂ ਦੇ ਵਿੱਚ ਜਾ ਕੇ ਖੜ ਜਾ, ਤੂੰ ਕੁੜੀਆਂ ਦੇ ਹੱਕ 'ਚ ਫੈਸਲਾ ਲੈਂਦੀ, ਠੀਕ ਹੈ ਨਾ? ਹੁਣ ਉਹ ਜਿਹੜੀ ਉਹਨੇ ਕਿਹਾ ਹਾਂਜੀ ਜੀ ਹਾਂਜੀ ਦਾਰੂ ਪੀਤੀ ਹੋਈ ਸੀ। ਬੰਦਾ ਨੂੰ ਪੁੱਛਿਆ ਤੂੰ ਉੱਥੇ ਮੌਜੂਦ ਸੀ, ਤੂੰ ਉੱਥੇ ਹੈ ਸੀ? ਮੈਂ ਤਾਂ ਕਹਿੰਦੀ ਆ ਮੇਰਾ ਸਿਰ ਖਾਣ ਨਾਲੋਂ ਨਾ ਉਹਨਾਂ ਨੂੰ ਇੱਕ ਵਾਰੀ ਚੱਜ ਨਾਲ ਮੇਰੇ ਸਾਹਮਣੇ ਬਿਠਾ ਕੇ ਇੱਕ ਵਾਰੀ ਪੁੱਛਿਆ ਜਾਵੇ। ਮੈਂ ਚਾਹੁੰਦੀ ਹਾਂ ਅਲੀਸ਼ਾ ਨੂੰ ਤੇ ਜਿਹੜੇ ਇਹ ਮੇਰੇ ਖਿਲਾਫ ਆ ਮੇਰੇ ਸਾਹਮਣੇ ਬਿਠਾ ਕੇ ਇਹਨਾਂ ਨੂੰ। ਫਿਰ ਉਦੋਂ ਮੇਰੀ ਸਭ ਤੋਂ ਵੱਡੀ ਗਲਤੀ ਹੋ ਗਈ ਕਿ ਜਿਹੜਾ ਮੈਂ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੀ ਨਹੀਂ, ਕਿਉਂਕਿ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਹੈ। ਜਿਹੜੇ ਬੰਦੇ, ਕਿਉਂਕਿ ਜਿਨ੍ਹਾਂ ਨੂੰ ਮੈਂ ਪਹਿਲਾਂ 20 ਵਾਰੀ ਪਰਖਿਆ ਹੋਵੇ, ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ। ਮੀਡੀਆ ਨੂੰ ਮੈਂ ਖੁਦ ਕਿਹਾ ਸੀ ਮੈਂ ਉੱਥੇ ਆ ਰਹੀ ਹਾਂ, ਉਸ ਤੋਂ ਬਾਅਦ ਮੈਂ ਕਿਉਂ ਨਹੀਂ ਗਈ? ਇਹ ਆਰਗੇਨਾਈਜ਼ਰ ਮੇਰੇ ਘਰ ਆਉਣ ਦੀ ਬਜਾਏ ਪੁਲਿਸ ਥਾਣੇ 'ਚ ਕੀ ਕਰਦੇ ਫਿਰਦੇ ਸੀਗੇ? ਮੇਰੇ ਘਰੇ ਆਉਂਦੇ, ਠੀਕ ਹੈ ਨਾ? ਮੇਰੇ ਘਰੇ ਆਉਣਾ ਚਾਹੀਦਾ ਸੀ ਸਰ ਜੀ ਇਹਨਾਂ ਨੂੰ। ਇਹ ਉੱਥੇ ਕੀ ਲੈਣ ਗਏ ਜੇ ਇੰਨਾ ਹੀ ਇਹਨਾਂ ਦਾ ਉਹ ਸੀਗਾ ਤਾਂ?
ਸਿਮਰ, ਜਿਨ੍ਹਾਂ ਨਾਲ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ
ਜਿਹੜੇ ਮੇਰੇ ਨਾਲ ਖੜੇ ਨੇ ਮੈਂ ਤਾਂ ਉਹਨਾਂ ਨੂੰ ਸਭ ਕੁਝ ਮੰਨਦੀ, ਪ੍ਰਧਾਨ ਵੀ ਉਹਨਾਂ ਨੂੰ ਮੰਨਦੀ ਆ, ਆਰਗੇਨਾਈਜ਼ਰ ਵੀ ਉਹਨਾਂ ਨੂੰ ਮੰਨਦੀ, ਸਭ ਕੁਝ ਉਹਨਾਂ ਨੂੰ ਮੰਨਦੀ ਜਿਹੜੀ ਮੇਰੀ ਸਪੋਰਟ 'ਚ ਖੜੇ ਨੇ।
ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਕੀ ਤੁਸੀਂ ਉਹਨਾਂ ਨੂੰ ਮਾਫ ਕਰਨ ਨੂੰ ਤਿਆਰ ਹੋ ਜਿਹੜੇ?
ਦੇਖੋ ਜੀ, ਇਹ ਇੱਕ ਮੈਂ ਬ੍ਰੋਡਕਾਸਟ ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋ ਗਈ, ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਬਈ ਮੁੰਡੇ ਵੀ ਮਾੜੇ ਨਹੀਂ ਹੁੰਦੇ ਤੇ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ।
ਮਾਫ
ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ, ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ, ਉਸ ਮੁੰਡੇ ਦੀ ਮੇਰੇ ਤੋਂ ਫੋਟੋ ਹੈਗੀ ਆ, ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ, ਜਿੱਦਾਂ ਮੇਰੀ ਬਦਨਾਮੀ, ਮੈਂ ਐਡੀ ਮੇਰੀ ਬਦਨਾਮੀ ਹੋਈ ਹੈ ਇਸ ਚੀਜ਼ ਬਦਲੇ, ਤੇ ਜਿਹੜੇ ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ, ਠੀਕ ਆ, ਚੰਗਾ ਹੋਇਆ, ਚਲੋ ਜੋ ਵੀ ਹੈ। ਉਸ ਤੋਂ ਬਾਅਦ ਜਿਹੜੀ ਮੇਰੀ ਸੈਲਫ ਰਿਸਪੈਕਟ ਤੇ ਜਿਹੜੀ ਮੇਰੀ ਗੱਲ ਸੀਗੀ, ਜਿਹੜਾ ਮੇਰਾ ਮੁੱਦਾ ਅੱਜ ਵੀ ਉਹੀ ਹੈ ਕਿ ਉਹ ਬੰਦਾ ਕੈਮਰੇ ਦੇ ਮੂਹਰੇ ਆ ਕੇ ਨਕਾਬ ਢੱਕ ਕੇ ਨਾ ਆਵੇ, ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ, ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ, ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ, ਲੇਕਿਨ ਇੱਕ ਵਾਰੀ ਆ ਜਾਵੇ, ਉਹ ਮੰਨ ਲਵੇ। ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਹੁਣ ਫੋਟੋ ਦਿਖਾਊਂਗੀ ਉਹ ਮੰਨ ਜਾਵੇ।
ਅਰੇ
ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ, ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਹੈ ਇਹਦੇ ਵਿੱਚ, ਠੀਕ ਹੈ।
ਹਾਂ।
ਦੇਖੋ ਜੇ ਕਿਸੇ ਬਗਾਨੇ ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬਕਾਇਆ ਜਾ ਰਿਹਾ ਆ।
ਹੂੰ ਇਹ ਪੁਲਿਸ ਦਾ ਜਿਹੜਾ ਰੀਡਰ ਹੈ, ਜਿਹੜਾ ACP ਦਾ ਰੀਡਰ, ਉਹ ਤੁਸੀਂ ਕਹਿ ਰਹੇ ਹੋ ਤੁਸੀਂ?
ਮੈਨੂੰ ਨਹੀਂ ਜੀ ਪਤਾ, ਮੇਰੇ ਵਾਸਤੇ ਇਹ ਆਡੀਅੰਸ ਸੀਗੀ ਉਸ ਦਿਨ, ਠੀਕ ਹੈ ਨਾ, ਉਹ ਪੁਲਿਸ ਦਾ ਲੀਡਰ ਸੀ,
ਓਕੇ,
ਯਾਨੀ ਕਿ ਇਹ ਸ਼ਖਸ ਉਹ ਨਹੀਂ ਹੈਗਾ ਜਿਹਨੇ ਗਲਾਸ ਮਾਰਿਆ ਸੀਗਾ।
ਮੈਨੂੰ ਨਹੀਂ ਪਤਾ ਉਹ ਲੀਡਰ ਸੀ, ਚਾਹੇ ਉਹ ਪੁਲਿਸ ਵਾਲਾ ਸੀ, ਚਾਹੇ ਉਹ ਨੌਕਰ ਸੀ, ਚਾਹੇ ਉਹ ਕੰਮ ਵਾਲਾ ਸੀ, ਮੈਨੂੰ ਨਹੀਂ ਪਤਾ। ਉਸ ਵੇਲੇ ਮੈਂ ਆਰਟਿਸਟ ਸੀਗੀ ਤੇ ਉਹ ਉਸ ਵੇਲੇ ਆਡੀਅੰਸ ਸੀਗਾ ਮੇਰਾ, ਰਾਈਟ ਨਾ। ਜਿਹਦੇ ਨਾਲ ਮੇਰਾ ਵਿਵਾਦ ਆ, ਉਹ ਆਹ ਮੁੰਡਾ ਆ
ਨੀਚੇ ਉੱਤੇ ਉੱਤੇ ਰੱਖੋ, ਉੱਤੇ ਰੱਖੋ। ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ ਜਿਹਨੇ
ਜਿਹਦੇ ਨਾਲ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ ਹੈ,
ਜਿਹਨੇ ਗਲਾਸ ਮਾਰਿਆ ਸੀ।
ਗਲਾਸ ਇਹਨੇ ਮਾਰਿਆ ਸੀਗਾ?
ਇਹਨੇ ਮਾਰਿਆ ਸੀ
ਇੱਕ ਵਾਰ ਉੱਥੇ ਰੱਖੋ ਸਟਿਲ ਆਪ।
ਸਟਿਲ ਰੱਖ ਦੇ, ਇੱਕ ਜਗ੍ਹਾ ਤੇ ਸਟਿਲ ਕਰ ਦੋ।
ਜੀ, ਮੇਰੇ ਇਹਨੇ ਗਲਾਸ ਮਾਰਿਆ ਸੀ।
ਇਹ ਫੜਿਆ ਗਿਆ ਵੀ ਫੜਿਆ ਗਿਆ ਜੀ।
ਫੜੇ ਗਏ ਕਿ ਨਹੀਂ ਫੜੇ ਗਏ ਇਹ ਮੈਨੂੰ ਨਹੀਂ ਪਤਾ ਨਾ, ਤੇ ਮੈਨੂੰ ਉਹ ਪੁਲਿਸ ਆਣ ਕੇ ਪਹਿਚਾਨ ਕਰਾਉਣ ਇਸ ਚੀਜ਼ ਦੀ। ਉਹ
ਜੇ ਲੜਕਾ ਮਾਫੀ ਮੰਗਦਾ, ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ?
ਬਿਲਕੁਲ, ਜੇ ਲੜਕਾ ਆ ਕੇ ਮੀਡੀਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ, ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਛ ਕੀਤਾ ਸੀਗਾ, ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ, ਇਹ ਕੋਈ ਰਿਸ਼ਵਤ ਵਾਲਾ ਜਾਂ ਕੁਛ ਵੀ ਮਾਮਲਾ। ਲੇਕਿਨ ਜੇ ਇਹ ਸਿੱਧੇ ਇਹਦੇ ਧੌਣ 'ਚ ਕੀਲਾ ਚੰਗੀ ਤਰੀਕੇ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ, ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹੀ ਕਹੂੰਗੀ।
ਧੰਨਵਾਦ।
ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ, ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਆ ਇਹਦੇ ਵਿੱਚ, ਠੀਕ ਹੈ।
ਹਾਂ।
ਦੇਖੋ ਜੇ ਕਿਸੇ ਬਗਾਨੇ ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬਕਾਇਆ ਜਾ ਰਿਹਾ ਆ।
ਜਿਹਦੇ ਨਾਲ ਮੇਰਾ ਵਿਵਾਦ ਹੈ, ਆਹ ਮੁੰਡਾ ਆ
ਉੱਥੇ ਰੱਖੋ, ਉੱਥੇ ਰੱਖੋ। ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ ਜਿਹਨੇ
ਜਿਹਦੇ ਨਾਲ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ ਹੈ, ਇਹਨੇ ਮਾਰਿਆ ਸੀ ਜੀ, ਮੇਰੇ ਇਹਨੇ ਗਲਾਸ ਮਾਰਿਆ ਸੀ।
ਗਲਾਸ ਇਹਨੇ ਮਾਰਿਆ ਸੀਗਾ। ਇਹ ਫੜਿਆ ਗਿਆ ਵੀ ਫੜਿਆ ਗਿਆ ਜੀ।
ਫੜੇ ਗਏ ਕਿ ਨਹੀਂ ਫੜੇ ਗਏ ਇਹ ਮੈਨੂੰ ਨਹੀਂ ਪਤਾ ਨਾ, ਤੇ ਮੈਨੂੰ ਉਹ ਪੁਲਿਸ ਆਣ ਕੇ ਪਹਿਚਾਨ ਕਰਾਉਣ ਇਸ ਚੀਜ਼ ਦੀ। ਉਹ
ਜੇ ਲੜਕਾ ਮਾਫੀ ਮੰਗਦਾ, ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ?
ਬਿਲਕੁਲ, ਜੇ ਲੜਕਾ ਆ ਕੇ ਮੀਡੀਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ, ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਛ ਕੀਤਾ ਸੀਗਾ, ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ। ਇਹ ਕੋਈ ਰਿਸ਼ਵਤ ਵਾਲਾ ਜਾਂ ਕੁਛ ਵੀ ਮਾਮਲਾ, ਲੇਕਿਨ ਜੇ ਇਹ ਸਿੱਧੇ ਇਹਦੇ ਧੌਣ 'ਚ ਕੀਲਾ ਚੰਗੀ ਤਰੀਕੇ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ, ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹੀ ਕਹੂੰਗੀ।
ਸਮਰਾਲਾ ਵਿਆਹ ਸਮਾਗਮ ਦੌਰਾਨ dancer ਸਿਮਰਨ ਸੰਧੂ ਦੇ ਨਾਲ ਹੋਈ ਬਦਸਲੂਕੀ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਤਿੰਨ ਨੌਜਵਾਨਾਂ ਤੇ ਕਾਰਵਾਈ ਕੀਤੀ ਹੈ ਤੇ ਇੱਕ ਨੌਜਵਾਨ ਜਗਰੂਪ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਲੇਕਿਨ ਦੂਜੇ ਪਾਸੇ dancer ਸਿਮਰਨ ਸੰਧੂ ਦਾ ਦਾਅਵਾ ਹੈ ਕਿ ਪੁਲਿਸ ਨੇ ਜਿਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ ਉਹ ਅਸਲ ਮੁਲਜ਼ਮ ਨਹੀਂ ਹੈ। ਸਿਮਰਨ ਨੇ ਤਸਵੀਰ ਵਿਖਾਉਂਦੇ ਹੋਏ ਪੁਲਿਸ ਨੂੰ ਅਸਲ ਤੇ ਸਹੀ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ।
ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ, ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਆ ਇਹਦੇ ਵਿੱਚ, ਠੀਕ ਹੈ।
ਹਾਂ।
ਦੇਖੋ, ਜੇ ਕਿਸੇ ਬਗਾਨੇ ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬਕਾਇਆ ਜਾ ਰਿਹਾ ਆ।
ਇਹ ਪੁਲਿਸ ਦਾ ਜਿਹੜਾ ਰੀਡਰ ਹੈ, ਜਿਹੜਾ ACP ਦਾ ਰੀਡਰ, ਉਹ ਤੁਸੀਂ ਕਹਿ ਰਹੇ ਹੋ ਤੁਸੀਂ?
ਮੈਨੂੰ ਨਹੀਂ ਜੀ ਪਤਾ, ਮੇਰੇ ਵਾਸਤੇ ਇਹ ਆਡੀਅੰਸ ਸੀਗੀ ਉਸ ਦਿਨ, ਠੀਕ ਹੈ ਨਾ, ਉਹ ਪੁਲਿਸ ਦਾ ਲੀਡਰ ਸੀ,
ਓਕੇ।
ਸ਼ਖਸ ਉਹ ਨਹੀਂ ਹੈਗਾ ਜਿਹਨੇ ਗਲਾਸ ਮਾਰਿਆ ਸੀਗਾ।
ਮੈਨੂੰ ਨਹੀਂ ਪਤਾ ਉਹ ਲੀਡਰ ਸੀ, ਚਾਹੇ ਉਹ ਪੁਲਿਸ ਵਾਲਾ ਸੀ, ਚਾਹੇ ਉਹ ਨੌਕਰ ਸੀ, ਚਾਹੇ ਉਹ ਕੰਮ ਵਾਲਾ ਸੀ, ਮੈਨੂੰ ਨਹੀਂ ਪਤਾ। ਉਸ ਵੇਲੇ ਮੈਂ ਆਰਟਿਸਟ ਸੀਗੀ ਤੇ ਉਹ ਉਸ ਵੇਲੇ ਆਡੀਅੰਸ ਸੀਗਾ ਮੇਰਾ, ਰਾਈਟ ਨਾ। ਜਿਹਦੇ ਨਾਲ ਮੇਰਾ ਵਿਵਾਦ ਹੈ ਆਹ ਮੁੰਡਾ ਆ
ਨੀਚੇ ਉੱਤੇ ਰੱਖੋ, ਉੱਤੇ ਰੱਖੋ। ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ ਜਿਹਨੇ
ਜਿਹਦੇ ਨਾਲ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ ਹੈ, ਇਹਨੇ ਮਾਰਿਆ ਸੀ
ਗਲਾਸ ਇਹਨੇ ਮਾਰਿਆ ਸੀਗਾ। ਇੱਕ ਵਾਰ ਉੱਥੇ ਰੱਖੋ ਸਟਿਲ ਆਪ।
ਸਟਿਲ ਰੱਖ ਦੇ, ਇੱਕ ਜਗ੍ਹਾ ਤੇ ਸਟਿਲ ਕਰ ਦੋ।
ਜੀ, ਮੇਰੇ ਇਹਨੇ ਗਲਾਸ ਮਾਰਿਆ ਸੀ।
ਇਹ ਫੜਿਆ ਗਿਆ ਵੀ ਫੜਿਆ ਗਿਆ ਜੀ।
ਫੜੇ ਗਏ ਕਿ ਨਹੀਂ ਫੜੇ ਗਏ ਇਹ ਮੈਨੂੰ ਨਹੀਂ ਪਤਾ ਨਾ, ਤੇ ਮੈਨੂੰ ਉਹ ਪੁਲਿਸ ਆਣ ਕੇ ਪਹਿਚਾਨ ਕਰਾਉਣ ਇਸ ਚੀਜ਼ ਦੀ। ਉਹ
ਜੇ ਲੜਕਾ ਮਾਫੀ ਮੰਗਦਾ, ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ?
ਬਿਲਕੁਲ, ਜੇ ਲੜਕਾ ਆ ਕੇ ਮੀਡੀਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ, ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਛ ਕੀਤਾ ਸੀਗਾ, ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ। ਇਹ ਕੋਈ ਰਿਸ਼ਵਤ ਵਾਲਾ ਜਾਂ ਕੁਛ ਵੀ ਮਾਮਲਾ, ਲੇਕਿਨ ਜੇ ਇਹ ਸਿੱਧੇ ਇਹਦੇ ਧੌਣ 'ਚ ਕੀਲਾ ਚੰਗੀ ਤਰੀਕੇ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ, ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹੀ ਕਹੂੰਗੀ।
Light and DJ sound association and ਸੱਭਿਆਚਾਰ ਗਰੁੱਪ ਦੀ ਜਿਹੜੀ ਪੰਜਾਬ ਦੀ ਪੂਰੀ ਟੀਮ ਆ ਜੀ, ਅਸੀਂ ਇਸ ਲੜਕੀ ਦੇ ਨਾਲ, ਸਿਮਰਨ ਸੰਧੂ ਦੇ ਨਾਲ ਅੱਜ ਇਹਦਾ ਸਾਥ ਦੇਣ ਵਾਸਤੇ ਇੱਥੇ ਖੜੇ ਹੋਏ ਹਾਂ। ਜਿੰਨਾ ਚਿਰ ਇਹ ਕੇਸ ਐਂਡ ਤੱਕ ਨਹੀਂ ਜਾਂਦਾ ਜਾਂ ਲੜਕੀ ਦੀ ਜਾਂ ਇਹਦੇ ਪਰਿਵਾਰ ਦੀ ਸੈਟੀਸਫਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਲੜਕੀ ਦੇ ਨਾਲ ਆ, ਲੜਕੀ ਦੇ ਪਰਿਵਾਰ ਦੇ ਨਾਲ ਆ। ਜੇ ਚਾਹਵੇ ਮਾਮਲੇ ਨੂੰ ਇਹਦੀ ਸੈਟੀਸਫਾਈ ਹੋਵੇ, ਉਹ ਪਰਿਵਾਰ ਆ ਕੇ ਇਹਨਾਂ ਤੋਂ ਸੌਰੀ ਫੀਲ ਕਰੇ, ਉਹ ਮੁੰਡਾ ਸੌਰੀ ਫੀਲ ਕਰੇ ਜਿਹੜੇ ਬੰਦੇ ਨੇ ਇਹਦੇ ਤੇ ਅਟੈਕ ਕੀਤਾ ਗਲਾਸ ਦੇ ਨਾਲ। ਕਹੀ ਜਾਂਦੀ ਵੀ ਮੇਰਾ ਕੋਈ ਇਹ ਨਿੱਜੀ ਜਾਂ ਕੋਈ ਮੇਰੀ ਦੁਸ਼ਮਣੀ ਨਹੀਂ ਹੈਗੀ, ਇੱਕ ਘਟਨਾ ਸੀ, ਘਟਨਾ ਨੂੰ ਅੰਜਾਮ ਦੇਣ ਵਾਲਾ ਜਿਹੜਾ ਉਹ ਸ਼ਖਸ ਹੈ, ਆ ਕੇ ਕੈਮਰੇ ਦੇ ਸਾਹਮਣੇ, ਮੀਡੀਆ ਦੇ ਸਾਹਮਣੇ, ਜਿਵੇਂ ਇਹ ਬੱਚੀ ਆਈ ਹੈ ਉਵੇਂ ਉਹ ਆ ਕੇ ਸੌਰੀ ਫੀਲ ਕਰ ਲੇ। ਮਾਮਲਾ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਮਾਮਲਾ ਖਤਮ ਹੈ।
Punjab Light and Sound DJ Association dancer Simran Sandhu ਦੇ ਹੱਕ ਵਿੱਚ ਨਿੱਤਰ ਆਈ ਹੈ। ਦਰਅਸਲ ਬੀਤੇ ਦਿਨੀ ਸਮਰਾਲਾ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਦੌਰਾਨ ਕੁਝ ਨੌਜਵਾਨਾਂ ਨੇ ਸਿਮਰਨ ਸੰਧੂ ਦੇ ਨਾਲ ਬਦਸਲੂਕੀ ਕੀਤੀ ਸੀ। ਇੱਕ ਨੌਜਵਾਨ ਨੇ ਸਿਮਰਨ ਦੇ ਉੱਪਰ ਗਲਾਸੀ ਨਾਲ ਹਮਲਾ ਕੀਤਾ ਸੀ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ, ਮਾਮਲਾ ਪੁਲਿਸ ਤੱਕ ਪਹੁੰਚਿਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਸਿਮਰਨ ਦੇ ਹੀ ਕੁਝ ਸਾਥੀ ਉਸ ਦੇ ਖਿਲਾਫ ਖੜੇ ਹੋਏ, ਲੇਕਿਨ ਅੱਜ Punjab Light and Sound DJ Association ਉਸ ਦੇ ਹੱਕ ਵਿੱਚ ਨਿੱਤਰ ਆਈ, ਜਿਸ ਦਾ ਕਹਿਣਾ ਹੈ ਕਿ ਉਹ ਸਿਮਰਨ ਦੇ ਨਾਲ ਖੜੇ ਨੇ, ਉਸ ਨੂੰ ਇਨਸਾਫ ਦਿਵਾ ਕੇ ਰਹਿਣਗੇ ਤੇ ਜੇਕਰ ਮੁਲਜ਼ਮ ਨੌਜਵਾਨ ਸਿਮਰਨ ਦੇ ਕੋਲੋਂ ਕੈਮਰਿਆਂ ਦੇ ਸਾਹਮਣੇ ਮੁਆਫੀ ਮੰਗ ਲੈਂਦਾ ਹੈ ਤਾਂ ਉਹ ਮਾਫ ਕਰਨ ਨੂੰ ਤਿਆਰ ਨੇ।
ਸਾਡੀ Punjab Light and DJ Sound Association and ਸੱਭਿਆਚਾਰ ਗਰੁੱਪ ਦੀ ਜਿਹੜੀ ਪੰਜਾਬ ਦੀ ਪੂਰੀ ਟੀਮ ਆ ਜੀ, ਅਸੀਂ ਇਸ ਲੜਕੀ ਦੇ ਨਾਲ, ਸਿਮਰਨ ਸੰਧੂ ਦੇ ਨਾਲ ਅੱਜ ਇਹਦਾ ਸਾਥ ਦੇਣ ਵਾਸਤੇ ਇੱਥੇ ਖੜੇ ਹੋਏ ਹਾਂ। ਜਿੰਨਾ ਚਿਰ ਇਹ ਕੇਸ ਐਂਡ ਤੱਕ ਨਹੀਂ ਜਾਂਦਾ ਜਾਂ ਲੜਕੀ ਦੀ ਜਾਂ ਇਹਦੇ ਪਰਿਵਾਰ ਦੀ ਸੈਟੀਸਫਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਲੜਕੀ ਦੇ ਨਾਲ ਆ, ਲੜਕੀ ਦੇ ਪਰਿਵਾਰ ਦੇ ਨਾਲ ਆ। ਜੇ ਚਾਹਵੇ ਮਾਮਲੇ ਨੂੰ ਇਹਦੀ ਸੈਟੀਸਫਾਈ ਹੋਵੇ, ਉਹ ਪਰਿਵਾਰ ਆ ਕੇ ਇਹਨਾਂ ਤੋਂ ਸੌਰੀ ਫੀਲ ਕਰੇ, ਉਹ ਮੁੰਡਾ ਸੌਰੀ ਫੀਲ ਕਰੇ ਜਿਹੜੇ ਬੰਦੇ ਨੇ ਇਹਦੇ ਤੇ ਅਟੈਕ ਕੀਤਾ ਗਲਾਸ ਦੇ ਨਾਲ। ਉਹ ਪਹਿਲਾਂ ਹੀ ਲੜਕੀ ਇਹ ਕਹੀ ਜਾਂਦੀ ਵੀ ਮੇਰਾ ਕੋਈ ਇਹ ਨਿੱਜੀ ਜਾਂ ਕੋਈ ਮੇਰੀ ਦੁਸ਼ਮਣੀ ਨਹੀਂ ਹੈਗੀ, ਇੱਕ ਘਟਨਾ ਸੀ, ਘਟਨਾ ਨੂੰ ਅੰਜਾਮ ਦੇਣ ਵਾਲਾ ਜਿਹੜਾ ਉਹ ਸ਼ਖਸ ਹੈ, ਆ ਕੇ ਕੈਮਰੇ ਦੇ ਸਾਹਮਣੇ, ਮੀਡੀਆ ਦੇ ਸਾਹਮਣੇ, ਜਿਵੇਂ ਇਹ ਬੱਚੀ ਆਈ ਹੈ ਉਵੇਂ ਉਹ ਆ ਕੇ ਸੌਰੀ ਫੀਲ ਕਰ ਲੇ। ਮਾਮਲਾ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਮਾਮਲਾ ਖਤਮ ਹੈ। ਜਿੰਨਾ ਚਿਰ ਇਹ ਉਹ ਸ਼ਖਸ ਜਿਹਨੇ ਉਹਦੇ ਤੇ ਅਟੈਕ ਕੀਤਾ ਗਲਾਸ ਨਾਲ, ਜਿੰਨਾ ਚਿਰ ਉਹ ਕੈਮਰੇ ਦੇ ਸਾਹਮਣੇ ਆ ਕੇ ਸੌਰੀ ਫੀਲ ਨਹੀਂ ਕਰਦਾ, ਓਨਾ ਚਿਰ ਇਹ ਕੇਸ ਐਂਡ ਤਾਈਂ ਜਿੱਥੋਂ ਤਾਈਂ ਮਰਜ਼ੀ ਪਹੁੰਚੇ, ਅਸੀਂ ਸਿਮਰਨ ਦੇ ਨਾਲ ਆ। ਪੰਜਾਬ ਦੀ ਪੂਰੀ ਟੀਮ ਸਿਮਰਨ ਸੰਧੂ ਦੇ ਨਾਲ।
ਅੱਜ ਜਿਹੜਾ ਇਕੱਠ ਹੋਇਆ, ਅਸ ਸਮਰਥਨ ਦੇਣ ਦੇ ਮਾਰੇ ਅੱਜ ਜੋ ਸਿਮਰਨ ਹੈ, ਜਿਹਨੇ ਦੇਖੋ ਸਾਡੇ ਕੁਝ ਬੰਦੇ ਜਿਹੜੇ ਸਿਮਰਨ ਨੂੰ ਕਹੀ ਜਾਂਦੇ ਨੇ ਦਾਰੂ ਪੀਤੀ ਹੋਈ ਹੈ, ਫਲਾਣਾ ਕਰਿਆ। ਯਾਰ ਸਾਡੀ ਸਹਿ ਲੋਕਾਂ 'ਚ ਕੀ ਜਾ ਰਹੀ ਹੈ? ਮੈਂ ਤਾਂ ਪੁੱਛਣਾ ਚਾਹੁੰਦਾ, ਉਹ ਸਾਡੀ ਸਹਿ ਕੀ ਸੋਚਣਗੇ ਲੋਕ ਸਾਡੇ ਬਾਰੇ? ਸਾਡੇ ਤੋਂ ਕੌਣ ਪ੍ਰੋਗਰਾਮ ਬੁੱਕ ਕਰਾਊਗਾ? ਕੌਣ ਕੁੜੀਆਂ ਸਾਡੇ ਲਾਊਗਾ?
ਦਾਰੂ ਦਾ ਤਾਂ ਮਾਮਲਾ ਹੈ ਹੀ ਨਹੀਂ ਵਿੱਚ।
ਚਲੋ
ਮਾਮਲਾ ਹੀ ਗਲਾਸ ਮਾਰਨ ਦਾ ਤੇ ਮੇਰੀ ਉਹ ਆ ਕੇ ਮੇਰੇ ਤੋਂ ਮਾਫੀ ਮੰਗ ਲਵੇ, ਮਾਮਲਾ ਖਤਮ ਹੋ ਜਾਂਦਾ ਆ।
ਚਲੋ ਸੁਣੋ, ਅਸੀਂ ਤਾਂ ਇਹ ਕਹਿੰਦੇ ਹਾਂ, ਅਸੀਂ ਅੱਜ ਜਿਹੜੀ ਸਾਡੇ ਪੰਜਾਬ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਜੀ ਬੱਬੂ ਬਿੱਟੂ ਜੀ ਬੈਠੇ ਨੇ ਮੁਕਤਸਰ ਤੋਂ, ਸਾਡੇ ਕਮਲ ਧੂਰੀ ਜੀ ਚੇਅਰਮੈਨ ਜੀ ਆਏ ਨੇ, ਸਾਡੇ ਪੰਜਾਬ ਦੇ ਅਹੁਦੇਦਾਰ ਜਲੰਧਰ ਤੋਂ ਕੀਮਤੀ ਕੇਸਰ ਜੀ ਬੈਠੇ ਨੇ, ਸਾਡੇ ਜੋਲੀ ਜੀ ਅਮਰ ਜੋਲੀ ਬੈਠੇ ਨੇ ਫਰੀਦਕੋਟ ਤੋਂ, ਜ਼ਿਲ੍ਹਾ ਪ੍ਰਧਾਨ ਪੰਮਾ ਜੀ ਆਏ, ਇੰਨੀ ਦੂਰੋਂ ਆਏ ਨੇ ਬੰਦੇ, ਸਾਡੇ ਸਤਪਾਲ ਗੋਰੀ ਜਲੰਧਰ ਤੋਂ ਆਏ ਨੇ, ਸਰਹੰਦ ਤੋਂ ਸਾਡੇ ਮਨਦੀਪ ਪ੍ਰਧਾਨ ਜੀ।
ਐਡੀ ਲੰਬੀ ਗੱਲ ਖਿੱਚਣ ਦੀ ਲੋੜ ਹੀ ਨਹੀਂ ਹੈ।
ਅਸੀਂ ਸਾਰੀ ਟੀਮ ਅੱਜ 100, 125, 150 ਬੰਦੇ ਦੀ ਸਾਰੀ ਪੰਜਾਬ ਅਹੁਦੇਦਾਰ ਬੁਲਾਏ ਨੇ। ਜਿਹਦੇ ਵਿੱਚ ਸਾਨੂੰ ਸਿਮਰਨ ਨੂੰ ਇਨਸਾਫ ਨਾ ਮਿਲਿਆ, ਅਸੀਂ ਆਉਣ ਵਾਲੇ ਸਮੇਂ 'ਚ 2000 ਬੰਦੇ ਦਾ ਇਕੱਠ ਵੀ ਅਸੀਂ ਕਰਕੇ ਕਿੱਥੇ ਵੀ ਦਰਿਆ ਵਿਛਾਉਣ ਦੀ ਲੋੜ ਹੋਵੇ ਉੱਥੇ ਵਿਛਾ ਸਕਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ।
ਕਿਵੇਂ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਕਿਹੋ ਜਿਹੇ ਦੇਖੋ ਜੀ, ਇਹਨਾਂ ਨੇ ਉਹਨਾਂ ਨੇ ਗਲਾਸ ਮਾਰਿਆ, ਇਹਨਾਂ ਨੇ ਕਾਰਵਾਈ ਕਰੀ, ਬਾਕੀ ਜਿਹੜੇ ਦੋ ਬੰਦੇ ਰਹਿ ਗਏ ਉਹਨਾਂ ਨੂੰ ਗ੍ਰਿਫਤਾਰ ਫੜਿਆ, ਇੱਕ ਫੜਿਆ ਨਾ ਹਾਲੇ, ਦੋ ਹੋਰ ਰਹਿ ਗਏ ਨਾ, ਜਲਦੀ ਤੋਂ ਜਲਦੀ ਅਰੈਸਟ ਕਰੇ ਉਹਨਾਂ ਨੂੰ। ਬਾਕੀ ਸਿਮਰਨ ਬੈਠੀ ਹੈ, ਜੇ ਸਿਮਰਨ ਰਾਜੀਨਾਮਾ ਕਰੂਗੀ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਇਹ ਕੁੜੀ ਦੀ ਤਸੱਲੀ ਕਰਾਉਣੀ ਆ ਬਸ, ਸਾਨੂੰ ਤਾਂ ਵੀ ਕੁੜੀ ਦੀ ਤਸੱਲੀ ਹੋਵੇ, ਕੁੜੀ ਆਪਣੇ ਆਪ ਨੂੰ ਇਕੱਲੀ ਨਾ ਸਮਝੇ, ਕਿਉਂਕਿ ਵੀਰੇ ਅਸੀਂ ਇੰਨੇ ਸਿਰ ਤੇ ਕੰਮ ਕਰਦੇ ਆ, ਇੰਨੇ ਸਿਰ ਤੋਂ ਹੀ ਕਮਾਉਂਦੇ ਆ, ਔਰ ਸਾਡਾ ਅਸੀਂ ਜਦ ਇਹਨਾਂ ਦੇ ਨਾਲ ਨਹੀਂ ਖੜਾਂਗੇ ਯਾਰ ਕੱਲ੍ਹ ਨੂੰ ਕੌਣ ਖੜੂਗਾ? ਜੋ ਇਹਨਾਂ ਦੇ ਲਫ਼ਜ਼ ਬੋਲੇ ਨੇ, ਸਾਡੇ ਹੈਗੇ ਤਾਂ ਸਾਡੀ ਨੇ ਨਾ ਵਿੱਚੋਂ ਹੈ, ਪਰ ਲਫ਼ਜ਼ ਜੋ ਬੋਲੇ ਨੇ ਮੈਂ ਉਹਦੀ ਨਿਖੇਧੀ ਕਰਦਾ ਪੰਜਾਬ ਐਸੋਸੀਏਸ਼ਨ ਵੱਲੋਂ। ਇਹ ਲਫ਼ਜ਼ ਨਹੀਂ ਬੋਲਨੇ ਸੀ। ਜਾਂ ਤੁਸੀਂ ਸਮਝੌਤਾ ਕਰਾਉਣਾ ਸੀ ਕੁੜੀ ਦਾ, ਤੁਸੀਂ ਜਾ ਕੇ ਕਰਾ ਸਕਦੇ ਸੀ, ਪਰ ਕੁੜੀ ਨੂੰ ਯਾਰ ਤੁਸੀਂ ਬਦਨਾਮ ਕਰਿਆ ਯਾਰ, ਇਹ ਕਿਹੜੀ ਕਿਤਾਬ 'ਚ ਲਿਖਿਆ ਯਾਰ? ਨਹੀਂ ਬਦਨਾਮ ਕਰਨਾ ਸੀ ਕੁੜੀ ਨੂੰ। ਸਾਨੂੰ ਪਤਾ ਸਾਡੇ ਤਾਂ ਅੱਗੇ ਬਿਜ਼ਨਸ ਪਹਿਲਾਂ ਕਰੋਨਾ ਨੇ ਖਾ ਲਿਆ, ਨੋਟਬੰਦੀ ਨੇ ਖਾ ਲਿਆ, ਆ ਰਹਿੰਦਾ ਖੁੰਦਾ ਆ ਪਾਰਟੀਆਂ ਹੁਣ ਸਾਡੇ ਬਾਰੇ ਕੀ ਸੋਚਣਗੀਆਂ। ਸਾਰੀ ਮੀਡੀਆ ਦਾ ਧੰਨਵਾਦ, ਵੀਰ ਬਣ ਕੇ ਇੰਨਾ ਹੀ ਮੈਂ ਬੋਲਦੇ ਤੁਹਾਨੂੰ ਕਹਿੰਦਾ ਵੀ ਇਹਨਾਂ ਤੁਸੀਂ ਸਾਥ ਦੇ ਰਹੇ ਹੋ, ਬਿਲਕੁਲ ਧੰਨਵਾਦ। ਸਾਰੀ ਮੈਨੇਜਮੈਂਟ ਬੈਠੀ ਹੈ ਸਾਡੀ, ਸਾਡੇ ਵਾਈਸ ਪ੍ਰਧਾਨ ਜੀ ਬੈਠੇ ਨੇ, ਸਾਡੇ ਸਿਮਰਨ ਜੀ ਬੈਠੇ ਨੇ, ਸਾਡੇ ਇਸ ਮੁੰਡੇ ਨੇ ਸਾਰਾ ਕੰਮ ਕਰਿਆ ਉਰੇ। ਹਾਂਜੀ ਇੰਤਜ਼ਾਮ
ਸਰ, ਤੁਸੀਂ ਪ੍ਰਧਾਨ ਹੋ, ਤੁਸੀਂ ਸੇਫਟੀ ਦੀ ਮੰਗ ਕਰਦੇ ਹੋ, ਇਸ ਤਰ੍ਹਾਂ ਦੇ ਅੱਗੇ ਤੋਂ ਕਾਂਡ ਨਾ ਹੋਵੇ, ਉੱਥੇ ਸਟੇਜਾਂ ਤੇ ਇਸ ਤਰ੍ਹਾਂ ਦਾ ਨਾ ਹੋਵੇ, ਤਾਂ ਤੁਸੀਂ ਕੋਈ ਮੰਗ ਕਰਦੇ ਹੋ?
ਜ਼ਰੂਰ ਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਅਸੀਂ, ਪਰ ਜੀ ਮੈਂ ਦੱਸਦਾ ਪ੍ਰਸ਼ਾਸਨ ਉੱਥੇ ਕੀ ਕਰੂ। ਹੁਣ ਜੋ ਵੀ ਵਿਆਹ 'ਚ ਹੈ, ਇੱਕ ਵਿਆਹ 'ਚ ਤੁਸੀਂ ਵਿਆਹ, ਮਤਲਬ ਤੁਹਾਡੇ ਘਰੇ ਵਿਆਹ ਹੈ, ਤੁਸੀਂ ਵਿਆਹ ਵਾਲਾ ਬੁੱਕ ਕਰੇ ਸਾਨੂੰ, ਤੁਹਾਨੂੰ ਕੀ ਪਤਾ ਤੁਹਾਡਾ ਦੋਸਤ ਕੋਈ ਖਰਾਬੀ ਕਰ ਗਿਆ ਜੀ, ਤੁਹਾਡਾ ਤਾਂ ਕੋਈ ਕਸੂਰ ਨਹੀਂ ਉਹਦੇ 'ਚ।
ਪਾਰਟੀ ਦਾ ਘਰ ਦਾ ਕੋਈ ਕਸੂਰ ਨਹੀਂ, ਰਿਸ਼ਤੇਦਾਰ ਕੋਈ ਇਹੋ ਜਿਹੀ ਹਰਕਤ ਕਰਦਾ। ਵੈਸੇ ਤਾਂ ਮੈਂ ਇੱਕ ਗੱਲ ਦੱਸੀ, ਪ੍ਰੋਗਰਾਮ ਬਹੁਤ ਲਾਉਂਦੇ ਨੇ, ਪਰ ਰਿਸ਼ਤੇਦਾਰ ਨੂੰ ਕੰਟਰੋਲ ਕਰਨ ਲਈ ਬੰਦੇ ਵੀ ਤਿਆਰ ਰਹਿੰਦੇ ਨੇ ਉੱਥੇ। ਰਿਸ਼ਤੇਦਾਰ ਉਹਨਾਂ ਦੇ ਉੱਥੇ ਆਉਣ ਕੇ ਲਈ ਉੱਥੇ ਨੇ ਜਿੱਥੋਂ ਬੰਦਾ ਆਪ ਹੀ ਖਰਾਬੀ ਹੋ ਜਾਏ। ਮੈਂ ਤਾਂ ਪਾਰਟੀ ਨੂੰ ਅਰਜ਼ ਕਰਦਾ ਵੀ ਤੁਸੀਂ ਇਹੋ ਜਿਹੇ ਮਾਹੌਲ ਤੋਂ ਬਚੋ। ਵਿਆਹ ਵਾਲੇ ਯਾਰ ਦੋਸਤੀ ਉਹੋ ਜਿਹੇ ਬੁਲਾਓ ਜਿਹੜਾ ਤੁਹਾਡਾ ਵਿਆਹ ਪੂਰ ਚੜ੍ਹ ਸਕੇ। ਕਿਸੇ ਵੀ ਇਕੱਲੇ ਬੰਦੇ ਨਾਲ ਇੰਨਾ ਵੱਡਾ ਤੁਹਾਡਾ ਫੰਕਸ਼ਨ 10 ਲੱਖ ਰੁਪਏ ਲੱਗਿਆ ਨਾ, ਉਹ ਵਿਆਹ ਖਰਾਬ ਹੋ ਜੇ, ਉੱਤੋਂ ਦਾ ਤੁਹਾਨੂੰ ਪਰੇਸ਼ਾਨੀ, ਉਸੋਂ ਸਾਨੂੰ ਪਰੇਸ਼ਾਨੀ।
ਠੀਕ ਹੈ।
ਪ੍ਰਧਾਨ ਜੀ, ਜਿਵੇਂ ਆਰਗੇਨਾਈਜ਼ਰ ਨੇ ਕੁੜੀਆਂ ਹਾਇਰ ਕਰਦੇ ਨੇ, ਲੈ ਕੇ ਜਾਂਦੇ ਨੇ, ਕੀ ਲੱਗਦਾ ਉਹਨਾਂ ਦਾ ਫਰਜ਼ ਬਣਦਾ ਕਿ ਉਹਨਾਂ ਕੁੜੀਆਂ ਸੇਫਟੀ ਕਰਨ? ਪਰ ਜਿਹੜੇ ਸਿਮਰ ਨੂੰ ਲੈ ਕੇ ਗਏ ਸੀ, ਉਹ ਸਿਮਰ ਦੇ ਖਿਲਾਫ ਹੀ ਖੜੇ ਹੋ ਗਏ।
ਦੇਖੋ ਜੀ, ਸਾਰੇ ਓਨਰ ਇਹੋ ਜਿਹੇ ਨਹੀਂ ਹੁੰਦੇ। ਇਹ ਸਾਰੇ ਓਨਰ ਬੈਠੇ ਨੇ ਅੱਜ ਸਿਮਰਨ ਦੀ ਹੈਲਪ ਵਿੱਚ ਆਏ ਨੇ ਨਾ, ਆਏ ਨੇ ਨਾ, ਸਾਰੇ ਨਹੀਂ ਹੁੰਦੇ। ਇਹ ਇੱਕਾ ਦੁੱਕੀ ਹੁੰਦੇ ਨੇ ਜਿਹੜੇ ਬੰਦੇ ਆਪ ਹੀ ਡਾਊਨ ਹੋ ਜਾਂਦੇ ਨੇ। ਉਹ ਤੇ ਕੋਈ ਮਾੜਾ ਨਹੀਂ ਹੈ, ਕੋਈ ਰੇਂਜਰ ਮਾੜਾ ਨਹੀਂ ਹੈ, ਕੋਈ ਡੀਜੇ ਵਾਲਾ ਮਾੜਾ ਨਹੀਂ ਹੈ, ਪਰ ਕੁਛ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਹੁਣ ਮੇਰੀ ਗੱਲ ਸੁਣੋ, ਜਿਹੜੇ ਇਸ ਨੂੰ ਲੈ ਕੇ ਗਏ ਨੇ, ਸੁਣੋ, ਉਹ ਸਿਮਰਨ ਦੇ ਖਿਲਾਫ ਹੋ ਗਏ ਜੀ। ਦੱਸੋ, ਇਹ ਕੋਈ ਇਨਸਾਫ ਦੀ ਗੱਲ ਹੈ?
ਇਹ ਗੱਲ ਉਹਨਾਂ ਦੀ ਗਲਤ ਆ, ਗਲਤ ਗੱਲ।
ਤੁਸੀਂ ਚਲੋ ਸਿਮਰਨ ਦੀ ਗਲਤੀ ਸੀ, ਮੈਂ ਕਹਿੰਦਾ ਗਲਤੀ ਹੋ ਗਈ, ਤੁਸੀਂ ਯਾਰ ਬਿਠਾ ਦਿੰਦੇ ਤੁਹਾਡੀ ਆਖਰ ਤੇ ਤੁਸੀਂ ਆਖਰ ਤਵਾ ਲਾ ਰਹੇ ਹੋ, ਸਾਰੀ ਸਾਡੀ ਕਲਚਰ ਬਦਨਾਮ ਕਰਤਾ ਤੁਸੀਂ। ਤੁਸੀਂ ਛੱਡਿਆ ਕੀ ਹੈ? ਪਾਰਟੀਆਂ ਤੇ ਕਿਸੇ ਜਾਊਗੀ ਜਾਂ ਸਿਮਰਨ ਦੀ ਗਲਤੀ ਹੋ ਵੀ ਗਈ ਸੀ, ਮੈਂ ਇਹ ਨਹੀਂ ਕਹਿੰਦਾ ਨਾ ਹੋ ਗਈ ਸੀ, ਤੁਸੀਂ ਯਾਰ ਬਹਿ ਕੇ ਸਮਝੌਤਾ ਕਰਾਉਂਦੇ, ਉਹਨੂੰ ਸਮਝਾਉਂਦੇ ਵੀ ਕਲਚਰ ਸਿਮਰਨ ਤੇਰੀ ਗਲਤੀ ਹੈ, ਇਹ ਨਹੀਂ ਹੋਣਾ ਸੀ, ਬਲਕਿ ਉਹਨੂੰ ਬਦਨਾਮ ਕਰਦਾ ਕੁੜੀ ਨੂੰ। ਜੇ ਕੁੜੀ ਰਾਜੀਨਾਮਾ ਕਰੂਗੀ ਤਾਂ ਆਪ ਆਪ ਕਰੂਗੀ, ਕੋਈ ਧੱਕੇ ਨਾਲ ਨਹੀਂ ਕਰਾ ਸਕਦਾ ਕਿਸੇ ਦਾ ਰਾਜੀਨਾਮਾ। ਇਹਦਾ ਮਨ ਕਰੂਗਾ ਕਰੇ, ਅਸੀਂ ਇਹਦੇ ਨਾਲ ਹੈ, ਇਹਦਾ ਮਨ ਨਹੀਂ ਕਰੂਗਾ ਤਾਂ ਵੀ ਅਸੀਂ ਨਾਲ ਹੈ।
ਦੂਜਾ ਗਰੁੱਪ ਹੁਣ ਜਿੱਦਾਂ ਜਿਹੜੇ ਸਿਮਰਨ ਦੇ ਖਿਲਾਫ ਆ, ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਚੱਲਦੀ? ਤੁਸੀਂ ਪ੍ਰਧਾਨ ਹੈਗੇ ਹੋ, ਤੁਸੀਂ ਕੋਈ ਜਰੀਆ ਬਣਾ ਰਹੇ ਹੋ ਕੁਛ ਇੱਦਾਂ ਦਾ ਕਿ ਤੁਸੀਂ
ਦੇਖੋ ਜੀ, ਸਾਨੂੰ ਦੇਖੋ ਜੀ, ਮੇਰੀ ਬੇਨਤੀ ਸੁਣੋ, ਸਾਡਾ ਸਿਸਟਮ ਆਪਣਾ ਸਾਡਾ 14 ਸਾਲ ਤੋਂ ਚੱਲ ਰਿਹਾ ਜੀ, ਉਹ 2-3 ਸਾਲਾਂ ਤੋਂ ਚਲਾਇਆ। ਉਹਨਾਂ ਨਾਲ ਜ਼ਿਆਦਾ ਭੰਗੜੇ ਵਾਲੇ ਤੇ ਕੁੜੀਆਂ ਜੁੜੇ ਨੇ, ਸਾਡੇ ਨਾਲ ਡੀਜੇ ਵਾਲੇ ਜੁੜੇ ਨੇ ਸਾਡੇ।
ਸਮਝੋ?
ਅਸੀਂ ਕਹਿਣ ਦਾ ਮਕਸਦ ਹੈ ਜੀ, ਚਾਹੇ ਉਹ ਭੰਗੜੇ ਵਾਲੇ ਨੇ, ਹੁਣ ਭੰਗੜੇ ਵਾਲੇ ਪ੍ਰਧਾਨ ਵੀ ਆਇਆ ਉਰੇ, ਭੰਗੜੇ ਵਾਲੇ ਦਾ ਬੰਟੀ। ਮੇਰਾ ਕਹਿਣ ਦਾ ਮਤਲਬ ਸਾਰੇ ਹੈ ਤਾਂ ਇੱਕੋ ਹੀ ਨਾ ਸੀ ਵੀ ਸਾਨੂੰ ਬਦਨਾਮ ਨਹੀਂ ਕਰਨਾ ਚਾਹੀਦਾ ਸੀ। ਮੇਰੀ ਤਾਂ ਉਹਨਾਂ ਨੂੰ ਭਰਾਵਾਂ ਨੂੰ ਸੋਚ ਹੈ, ਸਾਡੇ ਹੈਗੇ ਤਾਂ ਸਾਡੀ ਚ ਨੇ ਉਹ ਭਰਾਓ, ਜਾਂ ਤੁਹਾਡੇ ਤੋਂ ਗੱਲ ਕੋਈ ਪੂਰ ਨਹੀਂ ਚੜ੍ਹਦੀ ਨਾ, ਉਹਨੂੰ ਹੋਰ ਵਿਗਾੜਿਆ ਨਾ ਕਰੋ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਹੋਰ ਨਾ ਉਹਨੂੰ ਉਲਝਾਉਣ ਦੀ ਕੋਸ਼ਿਸ਼ ਕਰੋ। ਇਹਨਾਂ ਨੇ ਤਾਂ ਸਮਝੌਤਾ ਹੁਣ ਅਸੀਂ ਤਾਂ ਵੀ ਨਹੀਂ ਹੋਣ ਦਿੰਦੇ ਇਹੋ ਜਿਹੇ ਬਿਆਨ ਦੇ ਕੇ। ਹੁਣ ਦੱਸੋ ਜੀ ਕਿੱਥੋਂ ਸਮਝੌਤਾ ਹੋ ਜੂ ਜਦੋਂ ਆਪਾਂ ਯਾਰ ਇੱਕ ਬਹਿ ਕੇ ਸਮਝੌਤੇ ਨੇ।